ਮਿੱਤਰੋ ਪਿਆਰਿਓ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ Parmjit singh khosla ਇੱਕ ਵਾਰੀ ਫੇਰ ਤੁਹਾਡੇ ਨਾਲ ਹਾਜ਼ਰ ਹਾਂ। ਅੱਜ ਵੀ ਮੈਨੂੰ ਦੋ ਤਿੰਨ ਕਾਲਾਂ ਆਈਆਂ, Parmjit singh khosla ਜੋ ਤੁਸੀਂ ਸੁਣਦੇ ਹੋ ਜਾਂ ਪੜ੍ਹਦੇ ਹੋ ਮੇਰੇ ਇਸ ਪਲੇਟ ਤੇ, ਜਿੱਦਾਂ ਸਕਰੀਨ ਤੇ ਹੁੰਦੀ ਹੈ, ਤੇ ਕਈਆਂ ਲੋਕਾਂ ਤੋਂ ਪਤਾ ਲੱਗ ਚੁੱਕਾ ਬਹੁਤਿਆਂ ਨੂੰ, ਪਰ ਕਈ ਲੋਕ ਥੋੜ੍ਹਾ ਜਿਹੜਾ ਨਵੇਂ ਨਵੇਂ ਜੁੜੇ ਨੇ ਇਸ ਪੇਜ ਦੇ ਨਾਲ, ਉਹਨਾਂ ਥੋੜ੍ਹਾ ਦੁਚਿੱਤੀ ਦੇ ਵਿੱਚ ਪੈ ਜਾਂਦੇ ਨੇ, ਯਾਰ ਸ਼ਕਲ ਵੀ ਮਿਲਦੀ ਆ, ਆਵਾਜ਼ ਵੀ ਮਿਲਦੀ ਆ, ਅੰਦਾਜ਼ ਮਿਲਦਾ ਗੱਲ ਕਰਨ ਦਾ, ਪਰ ਇਹ ਖੋਸਲਾ ਕਿਉਂ ਆ? ਮੈਂ ਥੋੜ੍ਹਾ ਦੱਸਣਾ ਚਾਹੁੰਦਾ, ਕਿਸ ਦਿਨ ਤਾਂ ਪੂਰੀ ਇੱਕ ਮੈਂ ਅੱਧੇ ਪੌਣੇ ਘੰਟੇ ਦੀ ਆਪਣੇ ਪੂਰੇ ਪਰਿਵਾਰ ਬਾਰੇ ਤੁਹਾਨੂੰ ਪੂਰੀ ਗੱਲਬਾਤ ਦੱਸਾਂਗਾ, ਸਾਰਾ ਵੇਰਵਾ ਦਿਆਂਗਾ ਪਰਿਵਾਰ ਦਾ। ਪਰ ਅੱਜ ਮੈਂ ਥੋੜ੍ਹਾ ਜਿਹਾ ਦੱਸਣਾ ਚਾਹੁੰਦਾ ਸਟਾਰਟਿੰਗ ਦੇ ਵਿੱਚ ਕਿ ਬਿਲਕੁਲ ਜੀ, ਮੈਂ ਹੰਸਰਾਜ ਹੰਸ ਮੇਰੇ ਵੱਡੇ ਭਾਈ ਨੇ, ਅਸੀਂ ਚਾਰ ਭਰਾ ਦੋ ਭੈਣਾਂ ਤੇ ਬਿਟਵੀਨ ਮੀ ਐਂਡ ਹੰਸ ਭਾਜੀ ਤਿੰਨ ਭੈਣ ਭਾਈ ਹੋਰ ਨੇ, ਸੋ ਮੈਂ ਘਰ 'ਚ ਸਭ ਤੋਂ ਛੋਟਾ। ਤੇ ਹੰਸ ਮੇਰਾ ਐਕਚੁਅਲੀ ਮੈਨੂੰ ਬਹੁਤੇ ਲੋਕ ਪਰਮਜੀਤ ਹੰਸ ਦੇ ਨਾਮ ਤੋਂ ਜਾਣਦੇ ਨੇ। ਮੈਨੂੰ ਵੀ ਕਈ ਵਾਰੀ ਥੋੜ੍ਹਾ ਹੋਰ ਤਰ੍ਹਾਂ ਹੋ ਜਾਂਦਾ, ਮੂੰਹ ਚੋਂ ਨਿਕਲ ਜਾਂਦਾ ਪਰਮਜੀਤ ਹੰਸ, ਕਿਉਂਕਿ ਉਹੀ ਦਿਮਾਗ ਦੇ ਵਿੱਚ ਬੈਠਾ ਹੋਇਆ ਤੇ ਮੂੰਹ 'ਚ ਵੀ ਉਹੀ ਚੜ੍ਹਿਆ ਹੋਇਆ, ਤੁਹਾਡੇ ਵੀ ਮੇਰੇ ਵੀ। ਤੇ ਪਰਮਜੀਤ ਖੋਸਲਾ ਇਸ ਕਰਕੇ ਕੀਤਾ, ਇਹਦੇ ਵਿੱਚ ਕਿਸੇ ਨੇ ਨਹੀਂ ਕਿ ਮੈਨੂੰ ਕਿਸੇ ਨੇ ਕਹਿ ਦਿੱਤਾ ਤੂੰ ਪਰਮਜੀਤ ਹੰਸ ਯੂਜ਼ ਨਹੀਂ ਕਰਨਾ, ਇਹੋ ਜਿਹੀ ਕੋਈ ਗੱਲ ਨਹੀਂ। ਈਵਨ ਹੰਸ ਭਾਜੀ ਵੀ ਹੈਰਾਨ ਹੋ ਗਏ, ਖੁਸ਼ ਵੀ ਹੋਏ, ਕਹਿੰਦੇ ਚੰਗੀ ਗੱਲ ਆ। ਐਕਚੁਅਲੀ ਸਾਡਾ ਲਾਸਟ ਨੇਮ ਹੰਸ ਨਹੀਂ ਹੈਗਾ, ਸਾਡਾ ਲਾਸਟ ਨੇਮ ਹੈ ਖੋਸਲਾ। ਸੋ ਮੇਰੇ ਪਿਤਾ ਜੀ ਸਰਦਾਰ ਅਰਜਨ ਸਿੰਘ ਖੋਸਲਾ, ਮਾਤਾ ਜੀ ਅਜੀਤ ਕੌਰ ਖੋਸਲਾ, ਮੇਰੇ ਬੱਚਿਆਂ ਦਾ ਅਗਾਂਹ ਨਾਂ ਖੋਸਲਾ ਹੀ ਹੈ। ਮੇਰਾ ਭਤੀਜਾ ਇੱਥੇ, ਭਤੀਜੇ ਹਰਪਜੀਤ ਸਿੰਘ ਖੋਸਲਾ, ਸੂਰਜ ਸਿੰਘ ਖੋਸਲਾ, ਤੇ ਸਾਰੇ ਖੋਸਲੇ ਅਸੀਂ ਪਾਸਪੋਰਟਾਂ ਤੇ ਵੀ। ਤੇ ਮੈਂ ਸਾਡੇ ਦਾਦੇ ਪੜਦਾਦੇ, ਮੈਂ ਕਿਹਾ ਯਾਰ ਪਤਾ ਤਾਂ ਲੱਗੇ ਲੋਕਾਂ ਨੂੰ ਕਿ ਅਸੀਂ ਕੌਣ ਆ, ਸਾਡੇ ਲਾਸਟ ਨੇਮ ਐਕਚੁਅਲੀ ਹੈਗਾ ਕੀ, ਜਿਹਨੂੰ ਅਸੀਂ ਪੰਜਾਬ ਦੇ ਵਿੱਚ ਜਾਂ ਭਾਰਤ ਦੇ ਵਿੱਚ ਗੋਤ ਕਹਿ ਦਿੰਦੇ ਆ। ਸੋ ਸਾਡਾ ਗੋਤ ਹੰਸ ਨਹੀਂ ਆ ਤੇ ਸਾਡਾ ਗੋਤ ਹੈਗਾ ਖੋਸਲੇ। ਇਸ ਕਰਕੇ ਮੈਂ ਚਾਹੁੰਦਾ ਥੋੜ੍ਹਾ ਜਿਹਾ ਅਲੱਗ ਜਿਹੀ ਪਹਿਚਾਣ ਵੀ ਹੋ ਜਾਏਗੀ ਤੇ ਲੋਕਾਂ ਨੂੰ ਪਤਾ ਵੀ ਲੱਗੇਗਾ ਕਿ ਇਹ ਕੀ ਇਹਨਾਂ ਦਾ ਲਾਸਟ ਨੇਮ ਆ, ਗੋਤ ਕੀ ਇਹਨਾਂ ਦਾ। ਸੋ ਇੰਨੀ ਗੱਲ ਆ, ਪਰ ਕਿਸੇ ਦਿਨ ਪੂਰੀ ਡਿਟੇਲ ਦੇਵਾਂਗਾ। ਅੱਜ ਜਿਹੜੀ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਆ ਬੜੀ ਦੁਖਦਾਇਕ ਆ। ਤੁਸੀਂ ਦੇਖ ਰਹੇ ਹੋ ਸਾਈਡ ਤੇ ਵੀਡੀਓ ਕੰਟੀਨਿਊ ਚੱਲੀ ਜਾ ਰਹੀ ਹੈ ਇੱਕ ਲੇਡੀ ਦੀ, 55 ਸਾਲ ਦੀ ਲੇਡੀ, ਤਰਨ ਤਾਰਨ ਵਲਟੋਹਾ ਦੀ ਇਹ ਖਬਰ ਆ। ਬਹੁਤੇ ਸਾਰੇ ਲੋਕਾਂ ਨੇ ਦੇਖ ਲਈ ਆ, ਬਹੁਤੇ ਸਾਰੇ ਲੋਕਾਂ ਨੇ ਸ਼ਾਇਦ ਅੱਜ ਦੇਖਣਗੇ। ਗੱਲ ਇਹ ਆ ਕਿ ਜੇ ਅਸੀਂ ਕਹਿੰਦੇ ਆ ਕਿ ਸ਼ਰਮਨਾਕ, ਇਸ ਤੋਂ ਵੱਡੀ ਕੋਈ ਸ਼ਰਮ ਵਾਲੀ ਗੱਲ ਨਹੀਂ, ਉਹ ਵੀ ਹੁਣ ਝੂਠ ਆ, ਕਿਉਂਕਿ ਹਰ ਦਿਨ ਵੱਡੀਆਂ ਤੋਂ ਵੱਡੀਆਂ, ਇਸ ਤੋਂ ਵੀ ਵੱਡੀ ਕੋਈ ਸ਼ਰਮ ਵਾਲੀ ਗੱਲ ਕੱਲ੍ਹ ਨੂੰ ਫੇਰ ਆ ਜਾਣੀ ਆ। ਜੇ ਅਸੀਂ ਕਹੀਏ ਕਲਯੁੱਗ ਪ੍ਰਧਾਨ ਹੋਇਆ ਪਿਆ ਇਸ ਵੇਲੇ, ਉਹ ਵੀ ਟੋਟਲੀ ਝੂਠ ਲੱਗਦਾ, ਕਿਉਂਕਿ ਉਹ ਵੀ ਦਿਹਾੜੀ ਵਿੱਚ ਕਿੰਨੀ ਵਾਰੀ ਹੁੰਦਾ ਆ। ਜੇ ਹੋਰ ਵੀ ਕੋਈ ਬਹੁਤ ਨਮੋਸ਼ੀ ਵਾਲੀ ਗੱਲ ਕਰਕੇ ਇਸ ਖਬਰ ਨੂੰ ਤੁਹਾਡੇ ਨਾਲ ਸਾਂਝੀ ਕਰੀਏ ਤੇ ਮੇਰਾ ਖਿਆਲ ਨਹੀਂ ਕਿ ਇਹਨਾਂ ਖਬਰਾਂ ਨੂੰ ਹੁਣ ਕੋਈ ਲੋਕੀ ਇੱਦਾਂ ਕਹਿੰਦੇ ਨੇ ਕਿ ਬਹੁਤ ਸ਼ਰਮ ਵਾਲੀ ਗੱਲ ਆ, shame on this, shame on that, ਇੱਦਾਂ ਕਹਿ ਦਿੰਦੇ ਆ, ਪਰ ਅਸੀਂ ਉਹਨਾਂ ਚੀਜ਼ਾਂ ਤੇ ਅਮਲ ਨਹੀਂ ਕਰਦੇ।
جیہڑے شیطان روحاں نیں، اوہ عمل نہیں کردیاں۔ کچھ نہ کچھ آئے دن فیر ایہو جیہا ہو جاندا۔ ولٹوہا دی ایہہ خبر ہے جی، ترن تارن دے وچ کسے منڈے کڑی دا پیار ہو جاندا، آپس وچ دوڑ کے ویاہ کرا لیندے نیں۔ میں حیران ہو جاندا ایہناں گلاں توں دیکھ دیکھ کے، جدوں کسے منڈے نوں کڑی نوں پیار ہوندا ہے تے اوہناں واسطے اک دوجے توں علاوہ جنہاں نے پالیا پوسیا ہوندا، دوناں گھراں دے، میں کہندا کڑی وی تے منڈے دی وی گل، اوہناں نوں بالکل چیتا بھل جاندا کہ ساڈے پالنہار کون نیں، ساڈے جمنہار کون نیں، ساڈے پیو دی پگ دی عزت کی آ، ساڈے خاندان دی عزت کی آ، ساڈی ماں دی عزت کی آ، بھین بھرا کیویں منہ دکھاؤن گے لوکاں نوں۔ نہیں، اوہناں نوں اوس ویلے اگ لگی ہوندی بس پیار دی، اوہناں نوں اوہی دیہدے نیں۔ پیار کرنا کوئی، میں ایہہ نہیں کہندا پیار نہ کرو، چنگی گل آ، پیار کرنا چاہیدا۔ جے تہانوں کوئی من پسند آؤندا ہے تے کوئی گل نہیں، سوہنی تہاڈی انڈرسٹینڈنگ ہوندی ہے تے کوشش تے ایہہ ہونی چاہیدی نا کہ دوناں گھراں نوں راضی کرو۔ جے تسیں دونوں ہی چنگے ہو، پریوار چنگے نیں، تے میرا خیال ہے کہ پیرنٹس نوں وی من جانا چاہیدا۔ کر دیو، فیر دوڑ کے کراؤن گے، کی فائدہ فیر آہ کچھ ہوندا۔ سو اوہناں نے دوڑ کے ویاہ کرا لیا تے لڑائیاں جھگڑے شروع ہو گئے تے کڑی والیاں دا جیہڑے پریوار آ، اوہ غنڈے گنڈے لے کے منڈے والیاں دے گھر آ گیا۔ ہو سکدا کڑی والے زیادہ سرمایہ دار ہون، کیونکہ ساڈے ملک دے وچ تاں اسیں جیوں جمے آں اور گانہہ پتہ نہیں ساڈیاں کنیاں پیڑھیاں نے ایہہ گل سنی جانی آ کہ جس کی لاٹھی اس کی بھینس۔ ساڈے ملک دا ایہہ رجحان آ۔ تے ایہہ جی 55 سالاں دی عورت، ایہناں دے گھر کڑی والے آ گئے۔ پہلوں لڑائی جھگڑا ہویا، گال گلوچ ہوئی تے ایہہ لیڈی دا پہلوں جھگا کھچ کے پاڑ دتا گیا تے اوہنے اپنے آپ نوں ڈھکن لئی چنی اپر لے لئی۔ تے تسیں دیکھدے ہو چنی وی کھچ دتی تے زنانی نوں ٹوٹلی اپرلا حصہ اوہدا ننگا کر دتا گیا۔ اوہ فیر اپنے آپ نوں لکاؤندی دوڑ گئی اندر۔ دیکھ ہی رہے ہو تسیں سارا کچھ۔ ایہہ زنانی نے ایہہ وی کہیا کہ جدوں میں دوڑن لگی، شرم والی گل آ بہت، میں ایہہ گلاں کرن لگیاں مینوں بہت شرم محسوس ہوندی اے، سونہہ لگے کہ یار، اوہ کہندے وی میری سلوار دا ناڑا وی کھچن لگے سی تے میں دوڑ کے بچ گئی۔ سوچ کے دیکھو۔ فیر اوہ لیڈی اندر چلی گئی، کہندی مینوں ایہہ نہیں سی پتا کہ ویڈیو بن چکی آ۔ دوجے دن ویڈیو سامنے آئی تے کہندی میرے لئی مرن کنارے ہو گیا، سوسائیڈ کرنا سیگا، میں بچا لیا۔ کیونکہ کہندی مینوں پتا نہیں سی کہ ویڈیو بن کے وائرل ہو گئی آ۔ ویڈیو بنا وی دتی گئی، وائرل وی کر دتی گئی۔ اور اس توں بعد فیر سلسلہ تسیں دیکھ ہی لیا، ویڈیو پوری دنیا نے دیکھ لئی ہے۔ تے گل ایہہ ہے کہ منی پور والا کانڈ جیہڑا سیگا، بے شک ایہدے توں الگ سیگا، ایہہ دو پریواراں دی گل آ، اوتھے دو قصبیاں دی لڑائی سیگی۔ اور اوہ تسیں دیکھدے ہو، اودوں وی اسیں ایہی کہیا، بڑی گھناؤنی حرکت آ، shame on these people, کلجگ آ، ایہہ ساریاں گلاں اودوں وی رپیٹ ہوئیاں، پر بٹوین that کانڈ اینڈ ٹوڈے دس کانڈ، سو مینی تھنگز آلریڈی ہو چکیاں نیں۔
ਤਦੇ ਮੈਂ ਕਹਿਨਾ ਕਿ ਕਲਯੁੱਗ ਕਹਿਣਾ, ਇਹ ਬਹੁਤ ਘਟੀਆ ਗੱਲ ਕਹਿਣਾ, ਇਹ ਹੁਣ ਗੱਲਾਂ ਮਾਇਨੇ ਨਹੀਂ ਰੱਖਣ ਲੱਗੀਆਂ। ਗਾਂਹ ਤੋਂ ਗਾਂਹ ਪਤਾ ਨਹੀਂ ਕੀ ਹੋਣਾ। ਤੇ ਹੁਣ ਤੁਸੀਂ ਕਹੋਗੇ ਕਿ ਮਨੀਪੁਰ ਵਿੱਚ ਉਦੋਂ ਬੜੀ ਸਿਆਸਤ ਹੋਈ, ਸਾਰੀਆਂ ਪਾਰਟੀਆਂ ਨੇ ਰੱਜ ਕੇ ਸਿਆਸਤ ਕੀਤੀ, ਜਿੰਨੀ ਸਿਆਸਤ ਹੋ ਸਕਦੀ ਸੀ ਹੋਈ। ਤੇ ਇਸ ਵੇਲੇ ਪੰਜਾਬ ਵਿੱਚ ਕਿਉਂ ਨਹੀਂ ਸਿਆਸਤ ਹੋਈ? ਤੇ ਪੰਜਾਬ ਤਾਂ ਮੋਹਰੀ ਹੁੰਦਾ ਸਿਆਸਤਾਂ ਕਰਨ ਵਾਸਤੇ, ਤੁਹਾਨੂੰ ਪਤਾ ਹੀ ਹੈ। ਸਿਆਸਤ ਕਿਉਂ ਨਹੀਂ ਹੋਈ? ਸ਼ਾਇਦ ਤੁਹਾਨੂੰ ਨਹੀਂ ਯਾਦ ਕਿ ਚੋਣ ਜਾਬਤਾ ਲੱਗਾ ਹੋਇਆ, ਚੋਣਾਂ ਆ ਰਹੀਆਂ ਨੇ, ਚੋਣ ਜਾਬਤਾ ਲੱਗਾ ਹੋਇਆ, ਤੇ ਤੁਸੀਂ ਕੋਈ ਗੱਲ ਕਰ ਨਹੀਂ ਸਕਦੇ, ਕਿਸੇ ਸਿਆਸਤ ਖੇਡ ਨਹੀਂ ਸਕਦੇ ਐਕਚੁਅਲੀ, ਨਹੀਂ ਤਾਂ ਪੂਰੀ ਸਿਆਸਤ ਖੇਡੀ ਜਾਣੀ ਸੀ ਇਸ ਗੱਲ ਦੇ ਉੱਤੇ। ਹੁਣ ਗੱਲ ਇਹ ਹੈ ਕਿ ਗੈਰਤ ਵਾਲਾ ਕੌਣ ਹੈ ਸਿਆਸਤਦਾਨਾਂ ਵਿੱਚ? ਕੋਈ ਵੀ ਨਹੀਂ ਗਾ ਗੈਰਤ ਵਾਲਾ। ਕਿਸੇ ਇੱਕ ਸਿਆਸਤਦਾਨ ਦਾ ਵੀ ਤੁਸੀਂ ਕਦੇ ਜ਼ਿੰਦਗੀ ਵਿੱਚ ਆਉਣ ਵਾਲੇ ਸਮੇਂ ਵਿੱਚ, ਨਾ ਪਹਿਲੋਂ ਕਦੇ, ਨਾ ਆਉਣ ਵਾਲੇ ਸਮੇਂ ਵਿੱਚ ਸੁਣੋਗੇ ਕਿ ਕੋਈ ਬੰਦਾ ਇਹ ਸੋਚ ਲਵੇ, ਕੋਈ ਸਿਆਸਤਦਾਨ, ਯਾਰ ਵੱਧ ਤੋਂ ਵੱਧ ਕੀ ਆ, ਮੇਰੀ ਟਿਕਟ ਕੈਂਸਲ ਹੋ ਜਾਏਗੀ, ਵੋਟਾਂ ਨਹੀਂ ਪੈਣਗੀਆਂ, ਤੇ ਮੈਂ ਜੋ ਇਸ ਲੇਡੀ ਨਾਲ ਹੋਇਆ, ਸਾਡੇ ਪੰਜਾਬ ਦੀ ਧੀ ਨਾਲ, ਮੈਂ ਇਹਦੇ ਨਾਲ ਖੜਨਾ, ਯਾਰ ਵੋਟਾਂ ਦੀ ਕਿਹੜੀ ਗੱਲ ਆ, 5 ਸਾਲ ਬਾਅਦ ਫੇਰ ਆ ਜਾਣੀਆਂ। ਨਹੀਂ, ਇਹ ਥੋੜ੍ਹਾ ਅਸੀਂ ਕਹਿਣਾ। ਸਾਨੂੰ ਤਾਂ ਫਿਕਰ ਆ ਸਾਡੀਆਂ ਵੋਟਾਂ ਦਾ, ਸਾਡੀ ਸੀਟ ਦਾ ਤੇ ਸਾਡੇ ਅਹੁਦੇ ਦਾ, ਬਸ ਇਸ ਤੋਂ ਇਲਾਵਾ ਕੁਛ ਨਹੀਂ ਕਿ ਸਾਡੀ ਟਿਕਟ ਕੈਂਸਲ ਹੋ ਜਾਏਗੀ। ਇਸ ਕਰਕੇ ਸਿਆਸਤ ਨਹੀਂ ਹੋਈ, ਨਹੀਂ ਤਾਂ ਸਿਆਸਤਦਾਨਾਂ ਨੇ ਇੱਥੇ ਗਾਹ ਪਾ ਦੇਣਾ ਸੀਗਾ। ਜਦੋਂ ਇਹ ਸਿਆਸਤਦਾਨ ਗੱਲ ਕਰਦੇ, ਇਹਨਾਂ ਨੂੰ ਇਸ ਲੇਡੀ ਨਾਲ, ਇਸ ਪਰਿਵਾਰ ਨਾਲ ਕੋਈ ਮਤਲਬ ਨਹੀਂ, ਸਿਰਫ ਔਰ ਸਿਰਫ ਵੋਟਾਂ, ਸਿਰਫ ਔਰ ਸਿਰਫ ਰੋਟੀਆਂ ਸੇਕਣੀਆਂ ਨੇ ਸਿਆਸਤਦਾਨਾਂ। ਤੇ ਜਿਹੜੇ ਕੁਛ ਇੱਕ ਲੋਕ ਧੱਕੇ ਨਾਲ ਆਪਣੇ ਆਪ ਨੂੰ ਕਹਿੰਦੇ ਆ ਵੀ ਜਿਨ੍ਹਾਂ ਨੇ ਇਹ ਸੋਚਿਆ ਹੋਇਆ, ਜਿਹੜੇ ਗਾਲਾਂ ਕੱਢਦੇ ਨੇ ਦਿਨ ਰਾਤ, ਜਿਹੜੇ ਆਪਣੇ ਆਪ ਨੂੰ ਪਤਾ ਨਹੀਂ ਖੱਬੀ ਖਾਨ ਸਮਝਦੇ ਨੇ, ਪੰਜ ਸੱਤ ਬੰਦੇ ਤੁਰੇ ਫਿਰਦੇ ਨੇ ਰੋਜ਼ ਐਵੇਂ ਹੀ ਧਰਨੇ ਲਾਈ ਜਾਂਦੇ ਨੇ ਬਿਨਾਂ ਵਜ੍ਹਾ ਤੋਂ ਹੀ। ਕੋਈ ਕਿਸੇ ਦੇ ਪੈਸੇ ਦਵਾਉਣ ਵਾਸਤੇ ਕੁੱਤਿਆਂ ਵਾਂਗੂ ਲੜੀ ਜਾਂਦਾ ਹੈ, ਕੋਈ ਕਹੀ ਜਾਂਦਾ ਹੈ ਕਿ ਇਹ ਭਈਆਂ ਨੂੰ ਭਜਾਓ ਇੱਥੋਂ, ਕੋਈ ਕੁਛ, ਕੋਈ ਕੁਛ, ਮੁੱਦੇ ਹੀ ਅਜੀਬੋ ਗਰੀਬ ਇਹਨਾਂ ਲਏ ਹੋਣੇ। ਭਈਆਂ ਨੂੰ ਭਜਾਉਣ ਵਾਲੀ ਗੱਲ ਤੇ ਕਿਸੇ ਦਿਨ ਮੈਂ ਇੱਕ ਪੂਰਾ ਪੂਰਾ ਐਪੀਸੋਡ ਕਰਨਾ ਚਾਹੁੰਦਾ ਤੇ ਉਹਦੇ ਤੇ ਜ਼ਰੂਰ ਮੈਂ ਖੁੱਲ੍ਹ ਕੇ ਗੱਲ ਕਰਾਂਗਾ। ਮੇਰੇ ਕੋਲ ਟਾਈਮ ਥੋੜ੍ਹਾ ਘੱਟ ਹੁੰਦਾ, ਇਸ ਕਰਕੇ ਨਹੀਂ, ਪਰ ਮੈਂ ਪੂਰੀ ਪ੍ਰੋਪਰ ਉਸ ਗੱਲ ਉਹਦੇ ਤੇ ਕਰਾਂਗਾ। ਤੇ ਇਹ ਲੋਕ, ਇਹ ਉਹ ਲੋਕ ਨੇ ਜਿਹੜੇ ਮੈਂ ਕੋਹੜ ਕਿਰਲੀ ਦੀ ਉਦਾਹਰਨ ਕਈ ਵਾਰ ਦਿੰਦਾ, ਕੋਹੜ ਕਿਰਲੀ ਛੱਤ ਨਾਲ ਲੱਗੀ ਹੁੰਦੀ ਆ, ਉਹਨੂੰ ਵਹਿਮ ਹੁੰਦਾ ਕਿ ਸ਼ਾਇਦ ਜੇ ਮੈਂ ਮੂਵ ਹੋ ਗਈ, ਛੱਤ ਤੋਂ ਪਰੇ ਹੋ ਗਈ ਤੇ ਛੱਤ ਡਿੱਗ ਪੈਣੀ। ਉਹ ਕਹਿੰਦੀ ਛੱਤ ਨੂੰ ਮੈਂ ਹੀ ਹੋਲਡ ਕੀਤਾ ਹੋਇਆ। ਤੇ ਇਹ ਕੁਛ ਇੱਕ ਲੋਕਾਂ ਨੇ ਇਹ ਸੋਚਿਆ ਹੋਇਆ, ਇਹਨਾਂ ਦਿਮਾਗ ਵਿੱਚ ਗੱਲ ਬੈਠੀ ਕਿ ਪੰਜਾਬ ਨੂੰ ਅਸੀਂ ਹੀ ਚਲਾ ਰਹੇ ਹਾਂ। ਤੇ ਇਹ ਲੋਕ ਆਪਣੀਆਂ ਰੋਟੀਆਂ ਸੇਕਦੇ ਨੇ, ਸਿਆਸਤਦਾਨ ਆਪਣੀਆਂ ਵੋਟਾਂ ਬਣਾਉਂਦੇ ਨੇ, ਬਸ ਇਹੀ ਗੱਲ ਹੈ। ਸੋ ਦਿੱਲੀ ਦੀ ਮਹਿਲਾ ਕਮਿਸ਼ਨ, ਜਿਨ੍ਹਾਂ ਦਾ ਨਾਂ ਨਦੀਲਾ, ਉਹ ਉੱਥੇ ਪਹੁੰਚੇ ਨੇ, ਪਹੁੰਚੇ ਪਰ 3 ਬਾਅਦ, ਪਰ ਫਿਰ ਵੀ ਮੈਂ ਕਹਾਂਗਾ ਦੇਰ ਆਏ ਦਰੁਸਤ ਆਏ, ਚਲੋ ਐਟ ਲੀਸਟ ਆਏ। ਤਿੰਨ ਬੰਦਿਆਂ ਦੀ ਗ੍ਰਿਫਤਾਰੀ ਵੀ ਹੋ ਚੁੱਕੀ ਹੈ ਔਰ ਦੋ ਬੰਦੇ ਹੋਰ ਕਹਿੰਦੇ ਗ੍ਰਿਫਤਾਰ ਕਰਨੇ ਨੇ। ਪਰ ਗੱਲ ਇਹ ਕਿ ਇਹ ਚਲੋ ਗ੍ਰਿਫਤਾਰ ਕੱਲ੍ਹ ਨੂੰ ਹੋ ਜਾਣਗੇ, ਕੀ ایہناں واسطے کوئی ایسی سزا نہیں ہے کہ لوکی ایہدا کوئی سبق سکھن، ਜਾਂ فیر ਬੇਸ਼ਰਮ ای اینے ہو گئے آں ਜਾਂ ਨਿਡਰ ای اسیں اینے ਹੋ گئے آں، کہندے کہ ਸਾਡੇ ਸਾਹਮਣੇ ਵੀ ਗੋਲੀਆਂ ਮਾਰ دتیاں جان، پر اسیں ਸੁਧਰਨਾ نہیں آ۔ اک ਪਾਸੇ اسیں کہندے آں کہ ਸੰਵਿਧਾਨ ਦੇ ਵਿੱਚ ਲਿਖਿਆ گیا ਔਰਤ ਤੇ ਮਰਦ اکو ای آ، ایہناں دا عہدہ۔ ساڈے سپیشلی بھارت ਦੇ ਵਿੱਚ ਸਾਡੇ ਔਰਤ ਤੇ ਮਰਦ ਦੇ ਵਿੱਚ ਕੋਈ ਵਿਤਕਰਾ ਨਹੀਂ ਹੁੰਦਾ۔ فیر اسیں ایہہ وی کہندے آں، ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਸੌਰੀ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪਰ اسیں صرف کہہ دیندے آں ਔਰਤ ਜੱਗ ਚਾਨਣੀ ਆ, ਪਰ ਅਮਲ ਕੌਣ ਕਰੇਗਾ ایہناں ਚੀਜ਼ਾਂ ਤੇ؟ ਗੁਰਦੁਆਰਾ ਸਾਹਿਬ ਵਿੱਚ ਅਸੀਂ ਜਾ ਕੇ ਗੁਰਬਾਣੀਆਂ ਸੁਣਦੇ ਹਾਂ। ਹਰ ਤਕਰੀਬਨ ਤੁਸੀਂ ਜਦੋਂ ਵੀ ਗੁਰਦੁਆਰੇ ਜਾਂਦੇ ਹੋ, ਇਹ ਪੰਕਤੀਆਂ ਸੁਣਦੇ ਈ ਹੋ ਨਾ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਪਰ ਅਮਲ ਕੌਣ ਕਰਦਾ ایہناں ਤੇ؟ ਕੋਈ ਨਹੀਂ ਕਰਦਾ। ਸਾਡੀ ਧੀ ਸਾਡੀ ਹੈ, ਦੂਜਿਆਂ ਦੀ ਧੀ ਅਸੀਂ ਉਹਨੂੰ ਕੱਖ ਨਹੀਂ ਸਮਝਦੇ। ਪਿਛਲੇ ਦਿਨੀਂ اک ਡਾਂਸਰ ਦਾ ਮਾਮਲਾ ਬਹੁਤ ਭਖਿਆ ਸੀਗਾ, ਮੈਂ ਵੀਡੀਓ ਵੀ ਬਣਾਈ ਸੀ। ਮੈਂ ਨਹੀਂ ਕਹਿੰਦਾ ਕਿ ਉਹ ਕੁੜੀ ਗਲਤ ਆ, ਮੈਂ ਬਹੁਤ ਰਲਵੀਂ ਮਿਲਵੀਂ ਜਿਹੀ ਗੱਲ ਕੀਤੀ ਸੀ, ਸਾਰੇ ਪੂਰੇ ਪ੍ਰੋਸੀਜਰ ਤੇ ਗੱਲ ਕੀਤੀ ਸੀ ਕਿ ਕੀ ਚੱਲ ਰਿਹਾ। ਮੈਂ ਕਿਉਂਕਿ ਉਸ ਲਾਈਨ ਦੇ ਵਿੱਚ ਮੈਂ ਬਹੁਤ ਰਿਹਾ, ਮੈਂ ਡਾਂਸਿੰਗ ਲਾਈਨ 'ਚ ਨਹੀਂ, ਮਿਊਜ਼ਿਕ ਨਾਲ ਰਿਲੇਟਡ ਤੇ ਡਾਂਸ ਦਾ ਸਟੇਜ ਨਾਲ ਰਿਲੇਟਡ ਕੰਮਾਂ ਦੇ ਵਿੱਚ, ਕਿਉਂਕਿ ਉਹਦੇ ਵਿੱਚ ਮੈਂ ਦੇਖੋ, ਕੁੜੀਆਂ ਜੇ ਸਹੀ ਤਰੀਕੇ ਨਾਲ ਕੰਮ ਕਰਨ ਤੇ ਉਹਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ। ਪਰ ਚੱਕਰ ਵੀ ਉਸ ਕਿੱਤੇ ਨੂੰ ਕੁਛ ਕੁੜੀਆਂ ਨੇ ਬਦਨਾਮ ਕਰ ਦਿੱਤਾ ਹੈ, ਜਿਹੜੀਆਂ ਕੁੜੀਆਂ ਸਿਰਫ ਔਰ ਸਿਰਫ ਪੈਸੇ ਵਾਸਤੇ ਤੇ ਅਯਾਸ਼ੀ ਵਾਸਤੇ ਕਰਦੀਆਂ ਨੇ। ਮੈਂ ਅਗੇਨ ਕਹਿ ਦੇਵਾਂ, ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿ ਰਿਹਾ, ਸਾਰੀਆਂ ਕੁੜੀਆਂ ਨੂੰ ਨਹੀਂ ਮੈਂ ਕਹਿ ਰਿਹਾ। ਕੁਛ ਇੱਕ ਕੁੜੀਆਂ ਜਿਨ੍ਹਾਂ ਨੇ ਇਸ ਕਿੱਤੇ ਨੂੰ ਬਦਨਾਮ ਕੀਤਾ ਹੋਇਆ, ਜਿਹੜੀਆਂ ਨੰਬਰ ਦਿੰਦੀਆਂ ਨੇ, ਪੈਸੇ ਲੈਂਦੀਆਂ ਨੇ ਤੇ ਸ਼ਰੇਆਮ ਸ਼ੋਅ ਤੋਂ ਬਾਅਦ ਮਿਲਣ ਲਈ ਟਾਈਮ ਸੈੱਟ ਕਰਦੀਆਂ ਨੇ ਹੋਟਲਾਂ ਦੇ ਵਿੱਚ। ਇਹ ਹੁੰਦਾ ਆ, ਤੁਹਾਨੂੰ ਪਤਾ ਆ ਇਹ ਹੁੰਦਾ। ਇਸ ਗੱਲ ਨੂੰ ਤੁਸੀਂ ਮੇਰੇ ਨਾਲ ਸਹਿਮਤ ਹੋਣਾ ਨਹੀਂ ਹੋਣਾ, ਉਹ ਤੁਹਾਡੀ ਆਪਣੀ ਮਰਜ਼ੀ, ਪਰ ਇਹ ਹੁੰਦਾ ਹੈ। ਹੁਣ ਇਸ ਕਾਂਡ ਨੂੰ ਦੇਖਦੇ ਹੋਏ ਫਿਰ ਅਸੀਂ ਆਜ਼ਾਦੀ ਕਿਹਨੂੰ, ਕਿਹੜੀ ਆਜ਼ਾਦੀ ਭਾਲਦੇ ਹਾਂ? ਤੁਸੀਂ ਡਕੈਤੀਆਂ ਕਰਦੇ ਹੋ ਰੋਜ਼ਾਨਾ, ਕਿੰਨੀਆਂ ਕੁ ਡਕੈਤੀਆਂ ਹੁੰਦੀਆਂ ਨੇ, ਤੁਰੀ ਜਾਂਦੀ ਜਨਾਨੀਆਂ ਦੀਆਂ ਵਾਲੀਆਂ ਲਾਹੁਣ ਵਾਸਤੇ ਕੰਨ ਪਾੜ ਦਿੰਦੇ ਹੋ, ਨੱਕ ਪਾੜ ਦਿੰਦੇ ਹੋ, ਚੇਨਾਂ ਖਿੱਚ ਲੈਂਦੇ ਹੋ, 10-10 ਰੁਪਈਏ ਵਾਸਤੇ ਦੂਜਿਆਂ ਨੂੰ ਮਾਰ ਦਿੰਦੇ ਹੋ ਅੱਜ ਕੱਲ੍ਹ। ਤੇ ਕੁੜੀਆਂ ਨੂੰ ਨੰਗਿਆਂ ਕਰਕੇ ਤੁਸੀਂ ਸੜਕਾਂ ਤੇ ਘੁਮਾਉਂਦੇ ਹੋ। ਪੰਜ ਪੰਜ ਸੱਤ ਸੱਤ ਜਣੇ ਗੈਂਗ ਰੇਪ ਕਰਕੇ ਕੁੜੀ ਨੂੰ ਮਾਰ ਦੇ ਕੇ ਸੁੱਟ ਦਿੱਤਾ ਜਾਂਦਾ। ਇੱਥੋਂ ਤੱਕ ਕਿ ਪਾਕਿਸਤਾਨ ਦੇ ਵਿੱਚ, ਚਲੋ ਸਾਡੇ ਮੁਲਕ ਵਿੱਚ ਇੱਦਾਂ ਅਜੇ ਸ਼ਾਇਦ ਨਹੀਂ, ਮਾਲਕ ਕਰੇ ਸੱਚੇ ਪਾਤਸ਼ਾਹ ਕੋਈ ਇਹੋ ਜਿਹੀ ਖਬਰ ਸੁਣਨ ਨੂੰ ਵੈਸੇ ਤਾਂ ਕਿਤੇ ਵੀ ਨਾ ਮਿਲੇ, ਪਰ ਸਾਡੇ ਮੁਲਕ 'ਚ ਬਿਲਕੁਲ ਨਾ ਮਿਲੇ ਕਿ ਕਬਰਾਂ ਦੇ ਵਿੱਚੋਂ ਲੇਡੀਜ਼ ਨੂੰ ਕੱਢ ਕੱਢ ਕੇ ਦਫਨਾਉਣ ਤੋਂ ਬਾਅਦ ਉਹਦੇ ਨਾਲ ਰੇਪ ਕੀਤਾ ਜਾਂਦਾ। ਤੋਬਾ, ਕਿੰਨੀਆਂ ਕੁ ਅਸੀਂ ਗੱਲਾਂ ਕਰਾਂਗੇ ਐਸ ਮਾਈਕ ਤੇ ਤੇ ਐਸ ਕੈਮਰੇ ਤੇ? ਫਿਰ ਅਸੀਂ ਕਹਿੰਦੇ ਆਜ਼ਾਦ ਨਹੀਂ ਆਂ ਅਸੀਂ। ਕਿੰਨੀ ਕੁ ਆਜ਼ਾਦੀ ਚਾਹੀਦੀ ਤੁਹਾਨੂੰ?
ਅੰਗਰੇਜ਼ਾਂ ਸਮੇਂ ਦੀ ਜਿਨ੍ਹਾਂ ਨੇ ਗੁਲਾਮੀ ਝੱਲੀ ਆ, ਉਹਨ੍ਹਾਂ ਨੂੰ ਪੁੱਛ ਕੇ ਵੇਖੋ ਗੁਲਾਮੀ ਕੀ ਹੁੰਦੀ ਆ। ਉਦੋਂ ਜੇ ਕੋਈ ਮਾੜਾ ਜਿਹਾ ਸਿਰ ਚੱਕਦਾ ਸੀ ਤੇ ਅੰਗਰੇਜ਼ ਜਿਹੜੇ ਸੀ ਨਾ, ਉਹ ਸਰਕਾਰਾਂ ਅੰਗਰੇਜ਼ਾਂ ਦੀਆਂ, ਉਹ ਪਟੇ ਮਾਰ ਮਾਰ ਕੇ ਤੁਹਾਡੇ ਚਮੜੇ ਉਧੇੜ ਦਿੰਦੀਆਂ ਸਨ। ਦੇਖੀਆਂ ਨਾ ਫਿਲਮਾਂ? ਜੇ ਬਹੁਤਾ ਸੱਚ ਨਹੀਂ ਫਿਲਮਾਂ ਵਿੱਚ, ਜੇ 50% ਵੀ ਅਸੀਂ ਕਹਿੰਦੇ ਸੱਚ ਹੈਗਾ, ਤੇ ਉਸ ਗੁਲਾਮੀ ਨੂੰ ਯਾਦ ਕਰੋ। ਤੇ ਅੱਜ ਅਸੀਂ ਕਿੱਦਾਂ ਕਹਿ ਸਕਦੇ ਅਸੀਂ ਆਜ਼ਾਦ ਨਹੀਂ ਆਂ? ਅਸੀਂ ਜੋ ਚਾਹੀਏ ਕਰਦੇ ਆਂ, ਜੋ ਸਾਡਾ ਮਨ ਕਹਿੰਦਾ ਅਸੀਂ ਉਹ ਕਰਦੇ ਆਂ। ਜਿੰਨਾ ਘਿਨਾਉਣੇ ਤੋਂ ਘਿਨਾਉਣਾ ਕੰਮ ਹੋ ਸਕੇ ਅਸੀਂ ਕਰਦੇ ਆਂ ਉਹ, ਤੇ ਫਿਰ ਅਸੀਂ ਕਹਿੰਦੇ ਆਜ਼ਾਦ ਨਹੀਂ ਆਂ। ਡਾਕਟਰ ਅੰਬੇਡਕਰ ਸਾਹਿਬ ਨੇ ਸੰਵਿਧਾਨ ਬਣਾ ਦਿੱਤਾ, ਜਿਹਦੇ ਵਿੱਚ ਇਹ ਵਰਣਨ ਕੀਤਾ ਗਿਆ ਕਿ ਔਰਤ ਤੇ ਮਰਦ ਦਾ ਇੱਕੋ ਸਥਾਨ ਆ, ਇੱਕੋ ਰੁਤਬਾ ਆ। ਪਰ ਇਹਨਾਂ ਚੀਜ਼ਾਂ ਨੂੰ ਅਸੀਂ ਪੜ੍ਹ ਕਿੱਥੋਂ ਲੈਂਦੇ ਆਂ? ਪੜ੍ਹਨ ਤੋਂ ਬਾਅਦ ਅਮਲ ਕਿਉਂ ਨਹੀਂ ਕਰਦੇ? ਪੜ੍ਹਦੇ ਜ਼ਰੂਰ ਆਂ, ਪਰ ਅਮਲ ਕਿਉਂ ਨਹੀਂ ਕਰਦੇ? ਡਾਕਟਰ ਅੰਬੇਡਕਰ ਸਾਹਿਬ ਦੀ ਸਾਈਡ ਤੇ ਫੋਟੋ ਲਾਉਣ ਨਾਲ ਥੋੜ੍ਹਾ ਕੁਛ ਹੋ ਜਾਣਾ, ਭਗਤ ਸਿੰਘ ਦੀ ਫੋਟੋ ਲਾਉਣ ਨਾਲ ਥੋੜ੍ਹਾ ਕੁਛ ਹੋ ਜਾਣਾ। ਜਿਨ੍ਹਾਂ ਲੋਕਾਂ ਨੇ ਆਜ਼ਾਦੀ ਦਿਲਾਈ ਹੈ, ਮੈਨੂੰ ਭਗਤ ਸਿੰਘ ਜੀ ਤੋਂ ਯਾਦ ਆ ਗਿਆ, ਮੇਰੇ ਬਹੁਤ ਵੱਡੇ ਹੀਰੋ ਨੇ ਉਹ। ਮੈਂ ਜਦੋਂ ਸੋਚਦਾ ਕਿ 23 ਸਾਲਾਂ ਦੀ ਉਮਰ ਵਿੱਚ ਜਾਂ 22, 25, ਸਾਰੇ ਉਸ ਸ਼ਹੀਦਾਂ ਨੇ ਕਿਹੜੀ ਕਿਹੜੀ ਉਮਰ ਦੇ ਵਿੱਚ ਆਪਣੇ ਆਪ ਨੂੰ ਖਤਮ ਕਰ ਲਿਆ, ਤੇ ਮੈਨੂੰ ਉਦੋਂ ਬਹੁਤ ਹੈਰਾਨੀ ਹੁੰਦੀ ਔਰ ਮੈਨੂੰ ਦੁੱਖ ਵੀ ਹੁੰਦਾ ਕਿ ਕਿਉਂ ਤੁਸੀਂ ਕੀਤਾ ਇਹਨਾਂ ਲੋਕਾਂ ਵਾਸਤੇ ਆਪਣੇ ਆਪ ਨੂੰ ਕੁਰਬਾਨ, ਕਿਉਂ ਕੀਤਾ? ਅਸੀਂ ਉਸ ਮੁਲਕ ਦੇ ਵਾਸੀ ਹਾਂ ਜਿੱਥੇ 3 ਸਾਲ ਦੀ ਬੱਚੀ ਤੋਂ ਲੈ ਕੇ 80 ਸਾਲ ਦੀ ਔਰਤ ਤੱਕ ਦਾ ਬਲਾਤਕਾਰ ਕੀਤਾ ਜਾਂਦਾ। ਅਸੀਂ ਉਸ ਦੇਸ਼ ਦੇ ਵਾਸੀ ਹਾਂ ਜਿੱਥੇ ਹੁਣ ਇਸ ਵੇਲੇ ਭਰਾ ਭੈਣ ਦੇ ਨਾਲ ਵੀ ਬੜਾ ਕੁਛ ਕਰੀ ਜਾਂਦਾ, ਮਾਵਾਂ ਦੇ ਨਾਲ ਵੀ ਤੁਸੀਂ ਦੇਖੀਆਂ ਖਬਰਾਂ ਕੀ ਕਰੀ ਜਾ ਰਹੇ ਨੇ ਸਾਰਾ ਕੁਛ। ਪਿਓ ਧੀ ਦੇ ਨਾਲ ਸੌਣਾ ਸ਼ੁਰੂ ਕਰ ਦਿੱਤਾ। ਅਸੀਂ ਕਿੱਥੇ ਜਾਵਾਂਗੇ? ਕਿਹੜੀ ਆਜ਼ਾਦੀ ਭਾਲਦੇ ਆਂ ਅਸੀਂ ਯਾਰ? ਹੱਦ ਹੀ ਹੋਈ ਪਈ ਆ। ਕਿੰਨੀ ਕੁ ਆਜ਼ਾਦੀ? ਤੁਸੀਂ ਲੋਕਾਂ ਦੀਆਂ, ਪਹਿਲੀ ਤਾਂ ਗੱਲ ਹੈ, ਮੈਂ ਇਹ ਜ਼ਰੂਰ ਕਹਿਣਾ ਚਾਹੁੰਦਾ ਕਿ ਇਹ ਕਲਚਰ ਹੀ ਬਹੁਤ ਗਲਤ ਸ਼ੁਰੂ ਹੋ ਗਿਆ ਕਿ ਤੁਸੀਂ ਆਪਣੇ ਵਿਆਹਾਂ ਸ਼ਾਦੀਆਂ ਦੇ ਵਿੱਚ ਕਿਸੇ ਦੀਆਂ ਧੀਆਂ ਨੂੰ ਲਿਆ ਕੇ ਨਚਾਓ। ਕੀ ਇਹ ਆਜ਼ਾਦੀ ਨਹੀਂ ਆ? ਹੋਰ ਕੀ ਆਜ਼ਾਦੀ ਚਾਹੁੰਦੇ ਹੋ ਤੁਸੀਂ? ਪੈਗ ਲੈ ਕੇ ਬੈਠੇ ਹੋ, ਤੁਹਾਡੇ ਰਿਵਾਲਵਰ ਰੱਖਿਆ ਪੱਟ ਤੇ, ਤੇ ਚੀਕਾਂ ਮਾਰਦੇ ਤੁਸੀਂ ਸਾਹਮਣੇ ਕਿਸੇ ਦੀਆਂ ਧੀਆਂ ਨੂੰ ਨੱਚਣ ਲਾਇਆ ਹੋਇਆ ਤੇ ਉੱਥੇ ਅਯਾਸ਼ੀ ਨਾਲ ਉਰ ਉਰ ਕਰਦੇ ਹੋ। ਇਹ ਕਲਚਰ ਹੀ ਬਹੁਤ ਗਲਤ ਆ। ਕਿਉਂ ਤੁਸੀਂ ਲੋਕਾਂ ਦੀਆਂ ਧੀਆਂ ਨੂੰ ਨਚਾਉਂਦੇ ਹੋ ਏਦਾਂ ਸਟੇਜਾਂ ਤੇ ਲਿਆ ਕੇ? ਹੁਣ ਕਈ ਲੋਕੀ ਕਹਿਣਗੇ ਉਹਨਾਂ ਦਾ ਰੁਜ਼ਗਾਰ ਚੱਲਿਆ। ਇੱਥੇ ਹੀ ਅਸੀਂ ਗਲਤ ਆ। ਜਦੋਂ ਅਸੀਂ ਕਹਿੰਦੇ ਨਾ ਮਜਬੂਰੀ ਆ, ਜੇ ਇਹ ਕਲਚਰ ਨਾ ਹੁੰਦਾ ਜਾਂ ਜਦੋਂ ਨਹੀਂ ਸੀਗਾ ਇਹ ਕਲਚਰ, ਚਰਖੇ ਤੋਂ ਸ਼ੁਰੂ ਹੋਇਆ ਸੀ, ਚਲੋ ਉਦੋਂ ਇਹ ਸੀਗਾ ਕਿ ਉਹ ਕੁੜੀਆਂ ਸੋਹਣੇ ਕੱਪੜੇ ਕੁੱਪੜੇ ਪਾ ਕੇ ਚਰਖੇ ਚੁਰਖੇ, ਕਿਤੇ ਨਾ ਕਿਤੇ ਮਾੜਾ ਮੋਟਾ ਕਲਚਰ ਸੀਗਾ ਸਾਡਾ ਨਜ਼ਰ ਆਉਂਦਾ। ਹੁਣ ਹੋਰ ਤਰ੍ਹਾਂ ਹੋ ਗਿਆ ਤੇ ਗਾਂਹ ਆਉਣ ਵਾਲੇ 5-7 ਸਾਲਾਂ ਵਿੱਚ ਕੀ ਹੋਣਾ, ਇਹ ਕੋਈ ਪਤਾ ਨਹੀਂ।
ਗੱਲ ਬੇਸ਼ੱਕ ਅਸੀਂ اج ਇਸ ਖਬਰ ਦੀ ਕਰਨੀ, ਪਰ ਇਹਦੇ ਨਾਲ ਰਿਲੇਟਡ ਇਹ ਸਾਰਾ ਕੁਝ ਹੈਗਾ। ਇਸ ਕਰਕੇ ਮੈਂ ਚਾਹੁੰਦਾ ਨਹੀਂ ਕਿ ਵੀਡੀਓ ਬਹੁਤੀ ਲੰਬੀ ਹੋਵੇ। ਮਿੱਤਰੋ ਪਿਆਰਿਓ, ਇਹਨਾਂ ਚੀਜ਼ਾਂ ਤੋਂ ਬਚੋ ਤੇ ਬਚਾਓ ਲੋਕਾਂ ਨੂੰ। ਥੋੜ੍ਹੀ ਬਹੁਤੀ ਸੁਰਤ ਕਰੋ। ਜੇ ਆਪਣੇ ਪੰਜਾਬ ਨੂੰ ਥੋੜ੍ਹਾ ਬਹੁਤਾ ਤੁਸੀਂ ਚਾਹੁੰਦੇ ਆ ਕਿ ਚੰਗਾ ਹੋ ਜਾਵੇ, ਤੇ ਕਦੇ ਕਦੇ ਜਿਹੜੀਆਂ 1920 ਦੀਆਂ, 1923 ਦੀਆਂ, 1925 ਦੀਆਂ, 1940 ਤੱਕ ਦੀਆਂ, 60 ਤੱਕ ਦੇ, ਜੇ ਨਹੀਂ ਤੇ ਓਨੀ ਪਿੱਛੇ ਨਹੀਂ ਜਾਣਾ ਤੇ ਘੱਟੋ ਘੱਟ 80 ਤੋਂ 90 ਦੇ ਦੌਰ ਦੀਆਂ ਵੀਡੀਓ ਜ਼ਰੂਰ ਦੇਖ ਲਿਆ ਕਰੋ। ਯੂਟਿਊਬ ਤੇ ਹਰ ਚੀਜ਼ ਪਈ ਆ। ਉਹ ਵੀਡੀਓ ਦੇਖ ਕੇ ਥੋੜ੍ਹਾ ਸੋਚ ਲਿਆ ਕਰੋ, ਯਾਰ, ਕਿਆ ਜ਼ਮਾਨਾ ਸੀਗਾ। ਕੁੜੀਆਂ ਮੁੰਡੇ, ਮੇਰੀਆਂ ਗੱਲਾਂ ਨੇ ਇਹ, ਮੇਰੀ ਸੁਰਤ ਦੀਆਂ ਗੱਲਾਂ। ਅਸੀਂ ਪਿੰਡ ਦੀਆਂ ਕੁੜੀਆਂ ਤੇ ਮੁੰਡੇ ਲੁਕਣ ਮਿਚੀ ਪਰਨਾਲੀਆਂ ਵਿੱਚ ਲੁਕਣਾ, ਗਲੀਆਂ ਵਿੱਚ ਲੁਕਣਾ, ਸਾਰੇ ਪਿੰਡ ਵਿੱਚ ਦੌੜੇ ਹੀ ਫਿਰਨਾ, ਇੱਦਾਂ ਦੌੜੇ ਫਿਰਨਾ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਸੀਗਾ ਕਿ ਆਹ ਕਿਹਦੀ ਕੁੜੀ, ਕਿਹਦਾ ਮੁੰਡਾ, ਇਹ ਕਿਉਂ ਇਸ ਲਈ ਘੁੰਮਦੇ ਆ। ਕੁੜੀਆਂ ਮੁੰਡਿਆਂ ਨੇ ਇੱਦਾਂ, ਮਤਲਬ ਦਿਲ 'ਚ ਪੁੱਠੇ ਖਿਆਲ ਆਉਂਦੇ ਹੀ ਨਹੀਂ ਸੀਗੇ ਉਦੋਂ। ਭੈਣਾਂ ਭਰਾਵਾਂ ਵਾਂਗੂ ਸਾਰਿਆਂ ਨੇ, ਦੋਸਤੀ ਵੀ ਉਦੋਂ ਨਹੀਂ ਸੀ ਹੁੰਦੀ, ਇੱਕ ਭੈਣਾਂ ਭਰਾਵਾਂ ਵਾਲਾ ਰਿਸ਼ਤਾ ਹੁੰਦਾ ਵੀ ਚਲੋ ਯਾਰ, ਕਿਸੇ ਨੇ ਇਹ ਨਹੀਂ ਸੀ ਆਵਾਜ਼ ਮਾਰੀ, "ਓ ਕਮਲੋ, ਓ ਗੀਤਾ, ਓ ਰਾਣੀ, ਤੂੰ ਕਿਉਂ ਇਹਨਾਂ ਨਾਲ ਫਿਰਦੀ ਆਂ? ਚੱਲ ਘਰ।" ਗੁੱਤੋਂ ਫੜ ਕੇ ਘਰ ਨਹੀਂ ਸੀ ਲਿਜਾਂਦੇ, ਕਿਉਂਕਿ ਪਤਾ ਸੀਗਾ ਉਦੋਂ। ਹੁਣ ਇੱਦਾਂ ਸੋਚ ਸਕਦੇ ਹੋ ਤੁਸੀਂ? 6 ਵਜੇ ਤੋਂ ਬਾਅਦ, 7 ਵਜੇ ਤੋਂ ਬਾਅਦ ਸਾਡੀਆਂ ਕੁੜੀਆਂ ਨੂੰ ਅਸੀਂ ਬਾਹਰ ਨਹੀਂ ਕੱਢ ਸਕਦੇ ਆਪਣੇ ਮੁਲਕ ਦੇ ਵਿੱਚ। ਤੇ ਕਾਹਦੀ ਆਜ਼ਾਦੀ ਹੈ ਯਾਰ? ਬਸ ਮੈਂ ਇਹ ਗੱਲਾਂ ਕੁਛ ਹੀ ਕਰਨੀਆਂ ਸਨ, ਬੜੇ ਠਰਮੇ ਨਾਲ ਤੁਹਾਡੇ ਨਾਲ ਗੱਲ ਕੀਤੀ ਹੈ। ਤੇ ਜੇ ਤੁਹਾਨੂੰ ਲੱਗੇ ਕਿ ਇਹੋ ਜਿਹੀਆਂ ਖਬਰਾਂ ਬੰਦ ਹੋਣੀਆਂ ਚਾਹੀਦੀਆਂ ਨੇ, ਤੇ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਚੰਗੀਆਂ ਗੱਲਾਂ ਸਾਰਿਆਂ ਤੱਕ ਪਹੁੰਚ ਸਕਣ। ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਮੈਂ ਇਹ ਵੀ ਦੱਸਦਾ ਜਾਵਾਂ ਕਿ ਪੇਜ ਮੇਰਾ ਇਹ ਮੋਨੀਟਾਈਜ਼ ਨਹੀਂ ਗਾ, ਨਾ ਮੈਨੂੰ ਕੋਈ ਲੋੜ ਆ। ਮਾਲਕ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬਹੁਤ ਜ਼ਿਆਦਾ ਕਿਰਪਾ ਹੈ, ਜਿੰਨਾ ਅਸੀਂ ਸੋਚੀਏ ਉਸ ਤੋਂ ਜ਼ਿਆਦਾ, ਸਾਡੀ ਔਕਾਤ ਤੋਂ ਕਿਤੇ ਜ਼ਿਆਦਾ ਮਾਲਕ ਨੇ ਦਿੱਤਾ ਹੋਇਆ। ਤੇ ਬਸ ਮੈਂ ਦੋ ਗੱਲਾਂ ਕਹਿਨਾ ਹੁੰਨਾ, ਮਾਲਕਾ ਉਹ ਦਿਨ ਦਿਖਾਈਂ ਵੀ ਨਾ ਤੇ ਉਹ ਦਿਨ ਭੁਲਾਈਂ ਵੀ ਨਾ, ਕਿਉਂਕਿ ਭੁੱਲ ਗਏ ਤੇ ਫਿਰ ਵੀ ਅਸੀਂ ਬਸ ਮਾਰੇ ਗਏ। ਸੋ ਆਪਣਾ ਖਿਆਲ ਰੱਖੋ, ਆਪਣੇ ਪੰਜਾਬ ਦਾ ਖਿਆਲ ਰੱਖੋ, ਆਪਣੇ ਆਲੇ ਦੁਆਲੇ ਦਾ ਖਿਆਲ ਰੱਖੋ। ਆਪਣੇ ਬੱਚਿਆਂ ਵਾਸਤੇ, ਆਪਣੇ ਭੈਣਾਂ ਭਰਾਵਾਂ ਲਈ ਅਸੀਂ ਸਾਰਾ ਕੁਝ ਕਰਦੇ ਹਾਂ। ਮਜ਼ਾ ਤਦੇ ਹੀ ਆ ਜੇ ਕਿਸੇ ਦੂਜੇ ਵਾਸਤੇ ਕਰੋ, ਉਹੀ ਕੁਛ ਨਾ ਕੁਛ ਅਲੱਗ ਹੁੰਦਾ। ਵੀਡੀਓ ਨੂੰ ਪੂਰੀ ਦੇਖਿਆ ਕਰੋ, ਤਾਂ ਹੀ ਤੁਹਾਡੇ ਸਮਝ ਆਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖੁਸ਼ ਰਹੋ, ਆਬਾਦ ਰਹੋ।